ਵੈਗੂ ਲੀਗਾ ਕਾਲਸਾ ਵੈਗੂ ਜੀ ਕੀ ਫਤਿਹ ਹੁਣ ਇਸ ਸਾਲ ਦੇ ਵਿੱਚ ਸਾਡਾ ਜਿਹੜਾ ਫੋਕਸ ਪੰਜਾਬ ਦੇ ਵਿੱਚ ਹੋਊਗਾ ਉਹ ਹੁਣ ਹੈ ਕਿ ਜਿਹੜੇ ਪੰਜਾਬ ਪਰਿਵਾਰ ਜਿਹੜੇ ਭਈ ਕੰਮ ਕਰਨਾ ਚਾਹੁੰਦੇ ਮਿਹਨਤ ਕਰਕੇ ਆਪਣੀ ਕਮਾਈ ਕਰਨੀ ਚਾਹੁੰਦੇ ਆ ਤੇ ਕੋਈ ਨਾ ਕੋਈ ਅਸਿਸਟੈਂਟ ਲੱਭਦੇ ਆ ਭਈ ਸਾਡੀ ਕੋਈ ਮਦਦ ਕਰੇ ਪਿੰਡਾਂ ਦੇ ਵਿੱਚ ਸੱਚੀ ਪਿੰਡਾਂ ਦੇ ਵਿੱਚ ਸਾਡੇ ਸਾਨੂੰ ਪਤਾ ਭਈ ਬਹੁਤ ਮਿਹਨਤੀ ਸਾਡੀ ਕੌਮ ਆ ਸਾਡੇ ਪੰਜਾਬੀ ਭੈਣ ਭਰਾ ਬਹੁਤ ਮਿਹਨਤੀ ਆ ਥੋੜਾ ਜਿਹਾ ਕਹਿੰਦਾ ਸਹਾਰਾ ਚਾਹੀਦਾ ਹੁੰਦਾ ਉਹਦੇ ਵਿੱਚ ਹੁਣ ਸਾਡੇ ਜਿਹੜੇ ਭਈ ਪ੍ਰੋਗਰਾਮ ਅਸੀਂ ਜਿਹੜਾ ਜ਼ਿਆਦਾ ਫੋਕਸ ਕਰਨਾ ਹੈ ਸਾਲ ਦੇ ਵਿੱਚ ਭਈ ਜੇ ਕਿਸੇ ਨੂੰ ਅਸੀਂ ਆਟੋ ਲੈ ਕੇ ਦੇਤਾ ਜਾਂ ਮੱਝਾਂ ਲੱਗੇਤੀਆਂ ਗਾਈਆਂ ਲੱਗ ਦੇਤੀਆਂ ਉਹ ਆਪਣੇ ਪਰਿਵਾਰ ਨੂੰ ਚੱਕ ਆਪਣੇ ਆਪ ਨੂੰ ਤੇ ਪਰਿਵਾਰ ਨੂੰ ਚੱਕ ਸਕਦੇ ਆ ਇਹਨਾਂ ਤੇ ਘੜੀ ਘੜੀ ਕਿਸੇ ਮੋੜੇ ਦੇ ਹੱਥ ਕਰਨਾ ਪੈਂਦਾ ਜਾਂ ਕਿਸੇ ਦੀ ਮਿਹਨਤਾਂ ਕਰਨੀ ਪੈਂਦੀ ਹਰ ਮਹੀਨੇ ਖਾਣ ਪੀਣ ਲਈ ਸੋ ਇਹ ਸਾਡੀ ਟੀਮ ਜਿਹੜੀ ਸਾਡੀ ਨਵੀਂ ਟੀਮ ਹੈ ਮੈਨੇਜਮੈਂਟ ਇੰਡਿਅਨ ਦੇ ਆਫਿਸ ਵਿੱਚ ਇਹਦਾ ਮੇਨ ਫੋਕਸ ਇਹ ਆ ਜੇ ਸਾਡੇ ਘਰਕੂਰ ਬਣਦੇ ਆ ਜਿਹੜੇ ਭਈ ਜ਼ਿਆਦਾ ਗਰੀਬ ਆ ਜਾਂ ਥੋੜੀ ਮਦਦ ਚਾਹੀਦੀ ਆ ਜਾਂ ਮੈਡੀਕਲ ਕੇਸ ਆ ਬਹੁਤਾ ਚੜ੍ਹਦੀ ਕਲਾ ਚੱਲੀ ਜਾਂਦੇ ਪ੍ਰੋਗਰਾਮ। ਪਰ ਜਿਹੜਾ ਮੇਨ ਫੋਕਸ ਹੁਣਾ ਆ ਇਸ ਸਾਲ ਉਹ ਹੀ ਹੋਣਾ ਵੀ ਤੁਸੀਂ ਕਿਸੇ ਦੀ ਮਦਦ ਕਰ ਦੋ। ਉਹ ਥੋੜੀ ਅਸਿਸਟੈਂਟ ਚਾਹੀਦੀ ਹੁੰਦੀ ਉਹਨਾਂ ਨੂੰ। ਉਹ ਆਪਣੇ ਹੰ ਚੱਕ ਲੈਣੇ। ਦੇਖਿਆ ਸੀ ਕਈ ਕੇਸ ਮੈਂ ਪਾਏ, ਅਸੀਂ ਵੀਡੀਓ ਅਸੀਂ ਪਾਏ ਆ ਖਾਲਸਾ ਜਿਓਂ ਨੇ। ਤੁਸੀਂ ਦੇਖਿਆ ਵੀ ਬਸ ਓਟੋ ਲੈ ਤਾ ਮੱਝਾਂ ਦੇਤੀਆਂ, ਗਾਈਆਂ ਚੱਕ ਦੇਤੀਆਂ। ਉਹ ਆਪਣੇ ਪਰਿਵਾਰ ਨੂੰ ਚੱਕ ਲਿਆ। ਇਹ ਹੀ ਸਾਡਾ ਫੋਕਸ ਆ। ਇਹ ਹੀ ਇਸ ਸਾਲ ਫੋਕਸ ਆ। ਤੁਸੀਂ ਜਿੰਨਾ ਕਰ ਸਕਦੇ ਸਪੋਰਟ ਕਰੋ। ਵਾਈ ਗੁਰਜੀ ਦਾ ਖਾਲਸਾ, ਵਾਈ ਗੁਰਜੀ ਦੀ ਫਤਿਹ।